ਪੰਜਾਬੀ ਸਿੰਗਰ ਗੁਰਮਨ ਮਾਨ ਮੁਰਦਾਬਾਦ, ਪੰਜਾਬੀ ਸਿੰਗਰ ਗੁਰਮਨ ਮਾਨ ਮੁਰਦਾਬਾਦ, ਸੈਂਸਰ ਬੋਰਡ ਮੁਰਦਾਬਾਦ, ਸੈਂਸਰ ਬੋਰਡ ਮੁਰਦਾਬਾਦ, ਗੁਰਮਨ ਮਾਨ ਹਾਏ ਹਾਏ।
ਇਸ ਵੇਲੇ ਦੀ ਅਹਿਮ ਖਬਰ, ਪੰਜਾਬੀ ਗਾਇਕ ਗੁਰਮਨ ਮਾਨ ਦਾ ਧਾਰੀਵਾਲ ਸ਼ਿਵ ਸੈਨਿਕਾਂ ਨੇ ਪੁਤਲਾ ਫੂਕਿਆ ਅਤੇ ਕੀਤੀ ਨਾਅਰੇਬਾਜ਼ੀ। ਸਿਵ ਸੈਨਾ ਉਧਵ ਬਾਲਾ ਠਾਕਰੇ ਪੰਜਾਬ ਦੇ ਯੂਥ ਇਕਾਈ ਦੇ ਪ੍ਰਧਾਨ ਹਨੀ ਮਹਾਜਨ ਅਤੇ ਉਪ ਪ੍ਰਧਾਨ ਰੋਹਿਤ ਮੈਂਗੀ ਦੀ ਅਗਵਾਈ ਵਿੱਚ ਸਿਵ ਸੈਨਾ ਉਧਵ ਬਾਲਾ ਠਾਕਰੇ ਸਾਹਿਬ ਨੇ ਭਾਰੀ ਸਮਰਥਕਾਂ ਸਮੇਤ ਹਿੰਦੂ ਧਰਮ ਦੇ ਭਗਵਾਨ ਸ਼ਨੀ ਦੇ ਵਿਰੁੱਧ ਗਲਤ ਗੀਤ ਪੇਸ਼ ਕਰਨ ਵਾਲੇ ਪੰਜਾਬੀ ਗਾਇਕ ਗੁਰਮਨ ਮਾਨ ਦਾ ਧਾਰੀਵਾਲ ਨਹਿਰ ਦੇ ਪੁਲ ਤੇ ਪੁਤਲਾ ਫੂਕਿਆ। ਪੁਤਲਾ ਫੂਕਣ ਤੋਂ ਬਾਅਦ ਹਨੀ ਮਹਾਜਨ ਨੇ ਕਿਹਾ ਕਿ ਹਰ ਰੋਜ਼ ਪੰਜਾਬੀ ਗਾਇਕ ਸਾਡੇ ਹਿੰਦੂ ਧਰਮਾਂ ਖਿਲਾਫ ਗੀਤ ਪੇਸ਼ ਕਰਕੇ ਆਪਣਾ ਪ੍ਰਚਾਰ ਕਰਦੇ ਹਨ, ਜਿਵੇਂ ਕਿ ਗੁਰਮਨ ਮਾਨ ਨੇ ਭਗਵਾਨ ਸ਼ਨੀ ਦੇਵ ਦੇ ਖਿਲਾਫ ਟਿੱਪਣੀ ਕਰਕੇ ਗੀਤ ਪੇਸ਼ ਕੀਤਾ ਹੈ, ਜਿਸ ਵਿੱਚ ਪੰਜਾਬ ਦੇ ਹਿੰਦੂ ਸਮਾਜ ਦੀ ਆਲੋਚਨਾ ਵੀ ਕੀਤੀ ਜਾ ਰਹੀ ਹੈ। ਇਸ ਤੇ ਹੁਣ ਸਰਕਾਰ ਵੱਲੋਂ ਕੋਈ ਕਾਰਵਾਈ ਨਾ ਕੀਤੇ ਜਾਣ ਕਾਰਨ ਭਾਰੀ ਰੋਸ ਪਾਇਆ ਜਾ ਰਿਹਾ ਹੈ। ਜਦ ਹਿੰਦੂ ਆਗੂਆਂ ਨੇ ਪ੍ਰਸ਼ਾਸਨ ਤੋਂ ਇਸ ਤੇ ਕਾਰਵਾਈ ਕਰਨ ਲਈ ਵੀ ਕਿਹਾ, ਪਰ ਹੁਣ ਤੱਕ ਇਸ ਤੇ ਕੋਈ ਕਾਰਵਾਈ ਨਹੀਂ ਹੋਈ। ਹਨੀ ਮਹਾਜਨ ਨੇ ਕਿਹਾ ਕਿ ਇਹ ਗੱਲ ਸਾਡੀ ਸਮਝ ਤੋਂ ਬਾਹਰ ਹੈ। ਹੋਰ ਕੀ ਕੁਝ ਕਿਹਾ, ਆਓ ਸੁਣਦੇ ਹਾਂ ਪ੍ਰਧਾਨ ਹਨੀ ਮਹਾਜਨ ਦੀ ਜ਼ਬਾਨੀ। ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਹਾਂਜੀ ਪ੍ਰਧਾਨ ਜੀ, ਦੱਸਿਓ ਅੱਜ ਭਾਰੀ ਸਮਰਥਕਾਂ ਨਾਲ ਪੁਤਲਾ ਫੂਕਿਆ ਗਿਆ ਤੇ ਕਿਉਂ ਫੂਕਿਆ ਗਿਆ ਤੇ ਕਿਹੜਾ ਫੂਕਿਆ?
ਦੇਖੋ, ਇੱਕ ਪੰਜਾਬੀ ਸਿੰਗਰ ਹੈ ਗੁਰਮਨ ਮਾਨ, ਹਮੇਸ਼ਾ ਹੀ ਪੰਜਾਬ ਦੇ ਵਿੱਚ ਸਾਡੇ ਸਮਾਜ ਨੂੰ ਟਾਰਗੇਟ ਕੀਤਾ ਜਾਂਦਾ ਆ। ਹਮੇਸ਼ਾ ਹੀ ਸਾਡੇ ਸਮਾਜ ਧਰਮ ਦੇ ਖਿਲਾਫ ਇਹ ਸਿੰਗਰ ਗੱਲਾਂ ਕਰ ਰਹੇ ਨੇ। ਇਹਨੇ ਇੱਕ ਗਾਣਾ ਕੱਢਿਆ ਕੋਣ ਮੋ ਕੋਣ ਮੋ, ਗਾਣੇ ਦੇ ਵਿੱਚ ਇਹਨੇ ਸਿੱਧੇ ਤੌਰ ਤੇ ਲਿਖਿਆ ਮੈਂ ਸ਼ਨੀ ਦੱਬ 'ਚ ਰੱਖਾਂ। ਇਹਨੂੰ ਆਪਣੀ ਔਕਾਤ ਨਹੀਂ ਭੁੱਲਣੀ ਚਾਹੀਦੀ ਕਿ ਆਪਣੀ ਔਕਾਤ ਵਿੱਚ ਰਵੇ ਕਿ ਕਿਸੇ ਦੇ ਧਰਮ ਨੂੰ, ਸਮਾਜ ਨੂੰ ਟਾਰਗੇਟ ਕਰਨਾ ਕਿੱਡੀ ਕੁ ਗੱਲ ਹੈ, ਕਿੱਡੀ ਕੁ ਤੇਰੀ ਵਧੀਆ ਗੱਲ ਹੈ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ, ਚੌਦਾਂ ਦਿਨ ਹੋ ਗਏ ਨੂੰ ਗਾਣੇ ਗਾਏ ਨੂੰ, ਸਰਕਾਰ ਜਿਹੜੀ ਪਰਚਾ ਦਰਜ ਨਹੀਂ ਕਰਦੀ। ਜੇ ਲੁਧਿਆਣੇ 'ਚ ਸਾਡੇ ਨੇਤਾਵਾਂ ਨੇ ਕੋਈ ਐਪਲੀਕੇਸ਼ਨ ਦਿੱਤੀ ਹੈ, ਅੱਗੋਂ ਪੁਲਿਸ ਦੇ ਕੁਝ ਅਫਸਰ ਡਰਾਉਂਦੇ ਨੇ, ਉਹਨੂੰ ਕਹਿੰਦੇ ਜਵਾਕ ਨੂੰ ਘਰ ਜਾ, ਇਹ ਤੂੰ ਕਿਹੜੇ ਕੰਮਾਂ 'ਚ ਪਿਆ। ਮੈਨੂੰ ਤਾਂ ਲੱਗਦਾ ਕਿਤੇ ਨਾ ਕਿਤੇ ਸਰਕਾਰ ਜਾਂ ਤਾਂ ਸਰਕਾਰ ਗਵਾ ਰਹੀ ਹੈ ਇਹਨਾਂ ਤੋਂ ਕਿ ਸਾਡੇ ਸਮਾਜ ਨੂੰ ਟਾਰਗੇਟ ਕਰੋ। ਮੈਂ ਬੇਨਤੀ ਕਰਨਾ ਚਾਹੁੰਦਾ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ, ਜਲਦ ਤੋਂ ਜਲਦ ਇਹਦੇ ਖਿਲਾਫ ਪ੍ਰਦਰਸ਼ਨ ਕ- ਜਿਹੜਾ ਪਰਚਾ ਦਰਜ ਕਰੋ, ਨਹੀਂ ਤੇ ਪ੍ਰਦਰਸ਼ਨ ਹੋਰ ਤੇਜ਼ ਹੋਊਗਾ, ਜਿਹਦੀ ਜ਼ਿੰਮੇਵਾਰੀ ਸਰਕਾਰ ਤੇ ਪੁਲਿਸ ਦੀ ਹੋਊਗੀ।
ਇਹਦੇ ਅੱਗੇ ਤੁਸੀਂ ਦਰਖਾਸਤ ਭੇਜੋਗੇ ਐਸਐਸਪੀ ਕੋਲ?
ਬਿਲਕੁਲ ਦਿੱਤੀ ਹੈ ਜੀ, ਆਨਲਾਈਨ ਦਰਖਾਸਤਾਂ ਵੀ ਦਿੱਤੀਆਂ, ਸਭ ਕੁਝ ਕੀਤਾ, ਪਰ ਸਰਕਾਰ ਸੁਣਨ ਨੂੰ ਤਿਆਰ ਨਹੀਂ ਹੈ। ਸਰਕਾਰ ਬਿਲਕੁਲ ਫੇਲ ਸਰਕਾਰ ਹੈ ਪੰਜਾਬ ਦੀ।
ਅਗਰ ਸਰਕਾਰ ਨਹੀਂ ਸੁਣਦੀ ਤੇ ਅਗਲਾ ਐਕਸ਼ਨ ਕੀ ਹੋਵੇ?
ਫਿਰ ਆ ਵੇਖੋ, ਹਾਲੇ ਤਾਂ ਦਸ ਮਿੰਟ ਲਾਇਆ, ਮੁੜ ਕੇ ਪੱਕਾ ਹੀ ਬਹਿ ਜਾਵਾਂਗੇ। ਇਹਦੀ ਜ਼ਿੰਮੇਵਾਰੀ ਸਰਕਾਰ ਦੀ ਹੋਊਗੀ।